ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਰਵਿੰਦਰ ਸਿੰਘ ਬੱਦਨ। ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦਿਨ ਦਿਹਾੜੇ ਗੋਲੀ ਚੱਲੀ ਹੈ। ਦੁਕਾਨ ਦੇ ਅੰਦਰ ਬੈਠੇ ਇੱਕ ਵਿਅਕਤੀ ਨੂੰ ਦੋ ਨੌਜਵਾਨ ਆਉਂਦੇ ਨੇ, ਗੋਲੀ ਮਾਰ ਦਿੰਦੇ ਨੇ। ਘਟਨਾ ਕਰਿਆਨੇ ਦੀ ਦੁਕਾਨ ਦੇ ਵਿੱਚ ਵਾਪਰੀ ਹੈ, ਜਿਸ ਨੂੰ ਲੈ ਕੇ ਮੌਕੇ ਤੇ ਅਫਰਾ ਤਫੜੀ ਮਚਦੀ ਹੈ। ਨਾਮਧਾਰੀ ਪਰਿਵਾਰ ਦੇ ਨਾਲ ਇਹ ਕਰਿਆਨੇ ਦੀ ਦੁਕਾਨ ਹੈ ਤੇ ਕਰਿਆਨੇ ਦੀ ਦੁਕਾਨ ਦੇ ਉੱਤੇ ਉਸ ਬੈਠੇ ਵਿਅਕਤੀ ਦੇ ਮੁੰਡਾ ਆਉਂਦਾ ਹੈ, ਮੂੰਹ ਬੰਨ੍ਹ ਕੇ ਅੰਦਰ ਆਉਂਦੇ ਹੀ ਸਿੱਧੀ ਗੋਲੀ ਚਲਾ ਦਿੰਦਾ ਹੈ। ਦੁਕਾਨ ਦੇ ਅੰਦਰ ਹੋਰ ਵੀ ਕੁੜੀਆਂ ਮੌਜੂਦ ਸੀ, ਗਾਹਕ ਮੌਜੂਦ ਸੀ, ਜਿਸ ਤੋਂ ਬਾਅਦ ਮਾਹੌਲ ਇੱਕਦਮ ਗਮਗੀਨ ਹੋ ਜਾਂਦਾ, ਅਫਰਾ ਤਫੜੀ ਮਚਦੀ ਹੈ ਤੇ ਮੌਕੇ ਤੇ ਉਸ ਵਿਅਕਤੀ ਨੂੰ ਹਸਪਤਾਲ ਲਿਜਾਇਆ ਜਾਂਦਾ ਤੇ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਇਹ ਸਾਰੇ ਮਾਮਲੇ 'ਚ ਸਾਡੇ ਸਹਿਯੋਗੀ ਹਰਜੀਤ ਸਿੰਘ ਅੰਮ੍ਰਿਤਸਰ ਤੋਂ ਜੁੜੇ ਨੇ। ਹਰਜੀਤ ਜੀ, ਇਹ ਅੰਮ੍ਰਿਤਸਰ ਦੇ ਕਿਹੜੇ ਇਲਾਕੇ ਦੀ ਘਟਨਾ ਹੈ ਤੇ ਫਿਲਹਾਲ ਹੁਣ ਕੀ ਪਤਾ ਲੱਗਿਆ ਉਸ ਬੰਦੇ ਬਾਰੇ, ਕਿ ਉਸ ਦੀ ਸਿਹਤ, ਹਸਪਤਾਲ 'ਚ ਉਸ ਨੂੰ ਇਲਾਜ ਕਰਵਾਇਆ ਜਾ ਰਿਹਾ ਹੈ?
ਹਾਂਜੀ ਸਰ, ਇਹ ਜਿਹੜੀ ਘਟਨਾ ਹੈਗੀ ਆ ਅੰਮ੍ਰਿਤਸਰ ਦੇ ਪਿੰਡ ਮਾਹਲ ਦੀ ਘਟਨਾ ਹੈ ਤੇ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਕਿ ਨਾਮਧਾਰੀ ਜਿਹੜਾ ਦੁਕਾਨ ਸੀ ਕਰਿਆਨੇ ਦੀ, ਉਹਦੇ ਉੱਤੇ ਕੁਝ ਨਕਾਬਪੋਸ਼ ਜਿਹੜੇ ਹੁੰਦੇ ਨੇ ਦੋ ਨੌਜਵਾਨ ਅਤੇ ਜਿਹੜੇ ਦੁਕਾਨ ਦੇ ਮਾਲਕ ਨੇ ਉਸ ਨੂੰ ਜਿਹੜੀ ਕਿ ਗੋਲੀ ਜਿਹੜੀ ਸਿੱਧੀ ਮਾਰ ਦਿੰਦੇ ਨੇ। ਸੁਖਵਿੰਦਰ ਸਿੰਘ ਸੁੱਖ ਨਾਂ ਸੀ ਨੌਜਵਾਨ ਦਾ, ਜੋ ਜ਼ਖਮੀ ਹੈਗਾ।
ਤੇ ਇਹ ਜਿਹੜਾ ਦੁਕਾਨ ਦਾ ਜਿਹੜੇ ਮਾਲਕ ਨੇ ਉਹਨਾਂ ਦਾ ਹੀ ਸੀ ਜਾਂ ਉਹਨਾਂ ਦਾ ਬੇਟਾ ਸੀ, ਕਿਸ ਦੇ ਗੋਲੀ ਲੱਗੀ ਹੈ ਇਹ?
ਇਹ ਜੀ ਬੇਟੇ ਦੇ ਲੱਗੀ ਹੈ, ਸੁਖਵਿੰਦਰ ਸਿੰਘ ਸੁੱਖ ਦੇ ਲੱਗੀ ਆ ਅਤੇ ਪਰਿਵਾਰ ਦਾ ਇਹ ਵੀ ਕਹਿਣਾ ਵੀ ਇਹਨਾਂ ਨੂੰ ਪਹਿਲਾਂ ਥ੍ਰੈਟ ਆ ਚੁੱਕੀ ਹੈ ਚੀਜ਼ ਨੂੰ ਲੈ ਕੇ ਵੀ ਫਿਰੌਤੀ ਮੰਗੀ ਜਾ ਰਹੀ ਸੀ ਪੈਸਿਆਂ ਦੀ ਇਹਨਾਂ ਕੋਲ।
ਤੇ ਜਿਨ੍ਹਾਂ ਨੇ ਗੋਲੀ ਮਾਰੀ ਹੈ ਉਹ ਐਕਟਿਵਾ ਸਵਾਰ ਹੋ ਕੇ ਆਏ ਸੀ ਕਹਿੰਦੇ ਨੇ, ਕਿ ਜਿਹੜਾ ਸੁੱਖ ਨੌਜਵਾਨ ਆ ਜਿਹੜਾ ਜ਼ਖਮੀ ਹੋਇਆ, ਕਿ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਜਾਂ ਫਿਰ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਬਿਲਕੁਲ ਜੀ, ਇੱਥੇ ਨੇੜੇ ਜਿਹੜੇ ਪ੍ਰਾਈਵੇਟ ਹਸਪੀਟਲ ਆ ਉਸੇ ਵਕਤ ਜਿਹੜਾ ਕਿ ਤੁਰੰਤ ਮੌਕੇ ਤੇ ਲੈ ਕੇ ਗਏ ਨੇ। ਅਜੇ ਜਿਹੜੇ ਕੀ ਹਾਲਾਤ ਜਿਹੜੇ ਨਾਜ਼ੁਕ ਦੇ ਦੱਸੇ ਜਾ ਰਹੇ ਨੇ ਜੀ।
ਪੁਲਿਸ ਅਧਿਕਾਰੀ ਪਹੁੰਚੇ ਨੇ ਮੌਕੇ ਤੇ?
ਹਾਂ ਬਿਲਕੁਲ ਜੀ, ਮੌਕੇ ਤੇ SHO ਜਿਹੜੇ ਕੰਬੋਹ, DSP Attari Lakhwinder Singh Kaler ਜਿਹੜੇ ਮੌਕੇ ਤੇ ਪਹੁੰਚੇ ਨੇ ਅਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਕਿਸ ਵੇਲੇ ਦੀ ਇਹ ਘਟਨਾ ਹੈ ਹਰਜੀਤ ਜੀ? ਇਹਨੂੰ ਜਿਹੜੀ ਗੋਲੀ ਚੱਲੀ ਹੈ, ਦਿਨ ਦਿਹਾੜੇ ਦੀ ਘਟਨਾ ਹੈ ਜਾਂ ਕੋਈ ਹੋਰ ਸਮਾਂ ਸੀ?
ਬਿਲਕੁਲ ਜੀ, ਦਿਨ ਦਿਹਾੜੇ ਚਿੱਟਾ ਦਿਨ ਸੀ, 2 ਵਜੇ ਦਾ ਸਮਾਂ ਸੀ, ਕਰੀਬ 2:30 ਦੇ ਵਿੱਚ ਜਿਹੜਾ ਸਕਰੀਨ ਜਿਹੜੀ ਇਹ ਘਟਨਾ ਹੋਈ ਹੈ ਜੀ।
ਤੇ ਜੋ ਪਰਿਵਾਰ ਕਹਿ ਰਿਹਾ ਕਿ ਥ੍ਰੈਟ ਕਾਲਸ ਆ ਰਹੀਆਂ ਸੀ, ਕੋਈ ਦੱਸਿਆ ਵੀ ਕਿੱਥੋਂ ਕਾਲ ਆਈ ਸੀ, ਕਿਸੇ ਦੇ ਨਾਮ ਤੇ ਕਾਲ ਆਉਂਦੀ ਸੀ?
ਨਹੀਂ, ਬਸ ਇਹਨਾਂ ਦੱਸਿਆ ਪਰਿਵਾਰ ਨੇ ਮੈਂਬਰਾਂ ਨੇ ਵੀ ਥ੍ਰੈਟ ਕਾਲ ਆ ਰਹੀ ਸੀ, ਫਿਰੌਤੀ ਦੀ ਮੰਗ ਕੀਤੀ ਜਾ ਰਹੀ ਸੀ ਬਾਰ-ਬਾਰ ਵੀ ਫਿਰੌਤੀ ਦਿੱਤੀ ਜਾਵੇ, ਪੈਸੇ ਦੀ ਮੰਗ ਹੋ ਰਹੀ ਸੀ।
ਜੀ, ਬਹੁਤ ਬਹੁਤ ਸ਼ੁਕਰੀਆ ਹਰਜੀਤ ਜੀ ਜਾਣਕਾਰੀ ਸਾਂਝੀ ਕਰਨ ਦੇ ਲਈ। ਅੰਮ੍ਰਿਤਸਰ ਦੇ ਮਾਹਲ ਪਿੰਡ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਹੈ, ਜਿੱਥੇ ਦਿਨ ਦਿਹਾੜੇ ਨਾਮਧਾਰੀ ਇੱਕ ਦੁਕਾਨ ਹੈ, ਜੋ ਕਰਿਆਨੇ ਦੀ ਦੁਕਾਨ ਹੈ, ਉਸ ਤੇ ਬੈਠੇ ਸੀਗੇ ਦੋਵੇਂ ਪਿਓ ਪੁੱਤ ਤੇ ਉਸੇ ਦੁਕਾਨ ਦੇ ਉੱਤੇ ਕਈ ਕੁੜੀਆਂ ਵੀ ਕੰਮ ਕਰਦੀਆਂ ਨੇ ਜੋ ਰਾਸ਼ਨ ਭਰ ਰਹੀਆਂ ਸੀ। ਇੰਨੇ ਦੇਰ ਨੂੰ ਉੱਥੇ ਜੋ ਹੁਣ ਤੱਕ ਦੇ ਬਿਆਨ ਸਾਹਮਣੇ ਆਏ ਉਹਨਾਂ ਮੁਤਾਬਕ ਦੋ ਨੌਜਵਾਨ ਕਾਲੀ ਐਕਟਿਵਾ ਤੇ ਆਉਂਦੇ ਨੇ, ਇੱਕ ਦਾ ਮੂੰਹ ਬੰਨਿਆ, ਜੋ ਦੁਕਾਨ ਦੇ ਅੰਦਰ ਆਉਂਦਾ ਹੈ ਤੇ ਅੰਦਰ ਆਉਂਦਿਆਂ ਹੀ ਗਾਹਕ ਬਣ ਕੇ ਆਉਂਦਾ ਹੈ ਤੇ ਸਿੱਧਾ ਸੁੱਖ ਨਾਮ ਦੇ ਨੌਜਵਾਨ ਦੇ ਗੋਲੀ ਚਲਾ ਦਿੰਦਾ ਹੈ ਤੇ ਗੋਲੀ ਉਸ ਦੇ ਲੱਗਦੀ ਹੈ, ਜਿਸ ਤੋਂ ਬਾਅਦ ਤੁਰੰਤ ਉਸ ਨੂੰ ਪ੍ਰਾਈਵੇਟ ਹਸਪਤਾਲ ਵਿੱਚ ਲਿਜਾਇਆ ਗਿਆ ਹੈ। ਤੇ ਨਾਲ ਇਹ ਵੀ ਜਾਣਕਾਰੀ ਮਿਲੀ ਹੈ ਕਿ ਪਹਿਲਾਂ ਵੀ ਥ੍ਰੈਟ ਕਾਲਸ ਆ ਰਹੀਆਂ ਸੀ, ਹੁਣ ਕਾਲ ਕਿੰਨਾਂ ਵੱਲੋਂ ਆ ਰਹੀ ਹੈ, ਪੁਲਿਸ ਇਸ ਦੀ ਜਾਂਚ ਕਰ ਰਹੀ ਹੈ। ਆਓ ਜੋ ਦੁਕਾਨ ਤੇ ਮੌਜੂਦ ਸੀ ਕੁੜੀਆਂ, ਉਹਨਾਂ ਦੇ ਬਿਆਨ ਸੁਣਦੇ ਹਾਂ ਤੇ ਮੌਕੇ ਤੇ ਜੋ ਪੁਲਿਸ ਅਫਸਰ ਪਹੁੰਚੇ ਨੇ ਉਹਨਾਂ ਦਾ ਬਿਆਨ ਸੁਣਦੇ ਹਾਂ।
ਵੀਰ ਨੂੰ ਵੈਸੇ ਸੁੱਖ ਸੁੱਖ ਸੁੱਖਾ ਕਹਿੰਦੇ ਸਾਰੇ, ਵੀਰ ਦਾ ਨਾਂ ਸੁਖਵਿੰਦਰ ਸਿੰਘ ਆ। ਅਸੀਂ ਕੰਮ ਕਰਦੇ ਇੱਥੇ। ਮੈਂ ਤਾਂ ਗੁੱਡੀਆ ਲੈ ਕੇ ਪਿੱਛੇ ਸੀ ਤੇ ਉਹ ਗੁੱਡੀਆ ਜਿਹੜੀ ਮੇਰੇ ਨਾਲ ਕੰਮ ਕਰਦੀ, ਉਹਨੇ ਦੇਖਿਆ ਦੋ ਮੁੰਡੇ ਐਕਟਿਵਾ ਤੇ ਆਏ ਤੇ ਇੱਕ ਗਾਹਕਾਂ ਵਾਂਗੂ ਹੀ ਆਇਆ ਤੇ ਗੋਲੀ ਚਲਾ ਕੇ ਮਿੰਟ 'ਚ ਚਲੇ ਗਿਆ। ਕੋਈ ਕੁਛ ਨਹੀਂ।
ਮੇਰਾ ਨਾਂ ਨੇਹਾ ਵੀਰ ਜੀ। ਮੈਂ ਤਾਂ ਹਾਲੇ ਤਾਂ ਦੇਖਦੀ ਪਈ ਸੀਗੀ, ਮੈਂ ਸਮਾਨ ਭਰਨ ਦੀ, ਮੇਰਾ ਵੀਰ ਵੱਲ ਧਿਆਨ, ਮੈਂ ਦੋ ਆਵਾਜ਼ਾਂ ਮਾਰੀਆਂ, ਮੈਂ ਕਿਹਾ ਵੀਰ ਜੀ ਪਤਾ ਨਹੀਂ ਕੌਣ ਖਲੋਤੇ, ਇੱਕ ਨੇ ਮੂੰਹ ਬੰਨਿਆ, ਵੀਰ ਵੱਲ ਵੇਖਿਆ, ਮਿੰਟੋ ਮਿੰਟ ਉਹਨਾਂ ਨੇ ਆਹ ਚੀਜ਼ ਤੋਂ ਗੰਨ ਕੱਢ ਕੇ ਉਸੇ ਵੇਲੇ ਮਾਰ ਕੇ, ਉਹਨਾਂ ਨੇ ਸਪੀਮੈਂਟ ਨਹੀਂ ਲਾਇਆ ਵੀ ਮਾਰਨ ਲੱਗਿਆ ਉਹਨਾਂ ਨੂੰ, ਉਸੇ ਵੇਲੇ ਹੀ ਉਹ ਫਰਾਰ ਹੋ ਗਏ ਉੱਥੋਂ। ਇੱਕੋ ਨੇ ਬੰਨਿਆ ਸੀ, ਇੰਨਾ ਮੂੰਹ ਕਵਰ ਕੀਤਾ ਸੀ, ਦੋਨੋਂ ਮੋਨੇ ਦੋਨੇ ਮੋਨੇ ਸੀਗੇ, ਐਕਟਿਵਾ ਸੀ ਬਲੈਕ ਕਲਰ ਦੀ ਉਹਨਾਂ ਦੀ। ਉਹ ਗੋਲੀ ਇੱਥੇ ਜਦੋਂ ਬੈਠੇ ਉਹਨਾਂ ਨੇ ਸਿੱਧੀ ਪਹਿਲੇ ਵੇਖਿਆ ਉਹਨਾਂ ਨੂੰ, ਉਹਨਾਂ ਤੋਂ ਕੋਈ ਕੁਛ ਨਹੀਂ ਹੈਗਾ ਵੀ, ਉਹਨਾਂ ਨੇ ਬਸ ਇੱਥੋਂ ਚੀਜ਼ ਚੋਂ ਕੱਢਣ ਚੋਂ ਖਤਮ ਹੀ ਕਰ ਦਿੱਤੀ।
ਮੇਰਾ ਨਾਮ ਬਲਵਿੰਦਰ ਸਿੰਘ ਕੋਲਾ ਜੀ, ਵਾਰਡ ਨੰਬਰ 85। ਇਹ ਇੱਥੇ ਬਾਬਾ ਜੀ ਆ ਨਾਮਧਾਰੀ ਜਿਨ੍ਹਾਂ ਦੀ ਦੁਕਾਨ ਹੈ ਜੀ। ਇੱਥੇ ਦੁਕਾਨ ਤੇ ਬੈਠੇ ਦੋ ਮੁੰਡੇ ਆਏ ਨੇ, ਇੱਕ ਨੇ ਮੂੰਹ ਬੱਧਾ, ਇੱਕ ਐਕਟਿਵਾ ਬਾਹਰ ਲੱਗੀ ਹੈ ਖਲੋਤਾ। ਇੱਥੇ ਆਏ, ਲਾਗੇ ਮੁੰਡਾ ਇਹਨਾਂ ਦਾ ਆਪਣਾ ਬੈਠਾ ਵਾ, ਰੋਟੀ ਖਾਣ ਡਿਆ, ਸਿੱਧੀ ਨਲਾਂ 'ਚ ਗੋਲੀ ਮਾਰੀ ਆ, ਗੋਲੀ ਮਾਰ ਕੇ ਚਲ ਗਿਆ। ਅਸੀਂ ਸਾਹਮਣੇ ਪਰਲੇ ਸੜਕ ਦੇ ਪਰਲੀ ਸਾਈਡ ਖਲੋਤੇ ਆ, ਆਵਾਜ਼ ਆਈ ਆ, ਜਦੋਂ ਨੂੰ ਆਏ ਆ ਉਹਨਾਂ ਚਿਰ ਨੂੰ ਕੰਮ ਹੋ ਗਿਆ।
ਕਿਸ ਤਰ੍ਹਾਂ ਦੇ ਦਿਨ ਦਿਹਾੜੇ ਇਸ ਤਰ੍ਹਾਂ
ਦਿਨ ਭਾਜੀ ਅੱਤਵਾਦ ਆ, ਨਿਗਾ ਹੀ ਅੱਤਵਾਦ ਆ। ਵੇਖੋ ਕੀ ਮੰਡਿਆ, ਕਦੀ ਵੇਖਿਆ ਆ ਸਰਕਾਰਾਂ ਕੀ ਕਰਨ ਡਈਆਂ ਸੁੱਤੀਆਂ? ਕਿਤੇ ਕੋਈ ਬੰਦਾ ਮਾਰ ਦਿੰਦੇ, ਕਿਤੇ ਕੁਛ ਕਰ ਦਿੰਦੇ, ਲੁੱਟ ਖੋਹਾਂ ਹੋਣ ਡਈਆਂ, ਕੀ ਨਹੀਂ ਹੋਣ ਡਿਆ। ਵੇਖੋ, ਰੱਬ ਦਾ ਵਾਸਤਾ ਜੇ, ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਇਹ ਉਹਨਾਂ ਦੀ ਠੱਲ ਪਾਓ, ਜਿੱਦਾਂ ਨਸ਼ੇ ਨੂੰ ਠੱਲ ਪੈਣ ਡਈ ਇਹ ਵੀ ਪਾਓ। ਇਹ ਜਿਹੜੇ ਅੱਤਵਾਦੀ ਭੱਜੇ ਫਿਰਦੇ ਦਿਨੇ ਦਿਹਾੜੇ, ਇਹਨਾਂ ਨੂੰ ਵੀ ਠੱਲ ਪਾਓ। ਬਹੁਤ ਮਾੜਾ ਹੋਇਆ। ਉਹ ਵੇਖੋ ਆਪ ਲੇਡੀਜ਼ ਆ ਉਹਨਾਂ ਦੇ ਇੱਕ, ਬਹੁਤ ਮਾੜਾ ਹੋਇਆ। ਹਾਂਜੀ, ਸੀਸੀ ਕੈਮਰੇ ਲੱਗੇ ਆ ਜੀ, ਉਹ ਚੈੱਕ ਕੀਤੇ ਜਾਣਗੇ। ਪੁਲਿਸ ਨੂੰ ਫੋਨ ਕੀਤਾ, ਪੁਲਿਸ ਆ ਜਾਂਦੀ ਆ ਤੇ ਫਿਰ ਉਹ ਸੀਸੀ ਕੈਮਰੇ ਖੰਗਾਲਦੇ ਆ ਜੀ।
ਦੇਖੋ, ਸਾਨੂੰ ਮੌਕੇ ਤੇ ਇਤਲਾਹ ਮਿਲੀ ਸੀ ਕਿ ਇੱਥੇ ਇੱਕ ਗੋਲੀ ਚੱਲੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਹੁਣ ਅਸੀਂ ਆਪਣੀ ਤਫਤੀਸ਼ ਕਰ ਰਹੇ ਹਾਂ। ਬਾਕੀ ਤੁਹਾਨੂੰ ਜਿੱਦਾਂ ਵੀ ਹੋਏਗਾ ਅਸੀਂ ਦੱਸ ਦਿਆਂਗੇ। ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਦੋ ਨੌਜਵਾਨ ਅਣਪਛਾਤੇ ਮੁੰਡੇ ਇੱਥੇ ਆਏ ਤੇ ਉਹਨਾਂ ਨੇ ਇੱਕਦਮ ਆਪਣੀ ਪਿਸਟਲ ਕੱਢੀ ਤੇ ਉਹਦੇ ਵਿੱਚੋਂ ਫਾਇਰ ਕੀਤਾ। ਤੇ ਹੁਣ ਅਸੀਂ ਅੱਗੇ ਦੀ ਤਫਤੀਸ਼ ਕਰ ਰਹੇ ਹਾਂ। ਬਾਕੀ ਸਾਡੇ ਸੀਨੀਅਰ ਆਫੀਸਰਸ, ਉਹ ਅਸੀਂ ਜਾ ਕੇ ਪਤਾ ਕਰਦੇ, ਉਹ ਸਾਡੇ ਸੀਨੀਅਰ ਆਫੀਸਰਸ ਪਹੁੰਚ ਚੁੱਕੇ ਨੇ।